ਨਿਖੇੜਾ ਹੋਇਆ ਕਰਦਾ ਸੱਤ ਦਾ ਤੇ ਅਸੱਤ ਦਾ। ਸੱਤ ਕੀ ਹੈ, ਅਸੱਤ ਕੀ ਹੈ? ਜਦੋਂ ਤੱਕ ਸੱਤ ਨੂੰ ਨਹੀਂ ਜਾਣਦਾ, ਉਦੋਂ ਤੱਕ ਅਸੱਤ ਨੂੰ ਨਹੀਂ ਛੱਡਦਾ। ਉਦੋਂ ਤੱਕ ਅਸੱਤ ਨੂੰ ਇਹ ਸੱਤ ਮੰਨੀ ਬੈਠਿਆ। ਸੱਤ ਦਾ ਪਤਾ ਨਹੀਂ ਵੀ ਸੱਤ ਕੀ ਹੈ। ਸੱਤ ਕੀ ਹੈ? ਸਦਾ ਰਹਿਣ ਵਾਲੀ ਜਿਹੜੀ ਅਵਸਥਾ, ਇੱਕ ਸਦਾ ਰਹਿਣ ਵਾਲੀ ਸਟੇਜ, ਉਹਨੂੰ ਵਸਤੂ ਕਹਿ ਦੋ। ਇੱਕ ਸਮਝਾਣ ਮਾਤਰ ਵਸਤੂ ਬਣੀ ਹੈਗੀ, ਉਹ ਸਟੇਜ ਬਣੀ ਹੈਗੀ, ਅਵਸਥਾ ਬਣੀ ਹੈਗੀ। ਇੱਕ ਸਮਝਾਣ ਮਾਤਰ ਇਹ ਗੱਲਾਂ ਬੋਲਣੀਆਂ ਪੈਂਦੀਆਂ ਨੇ। ਉਹ ਇੱਕ ਸੱਤ ਹੈ। ਸੱਤ ਕੀ ਹੈ ਸਾਧ ਸੰਗਤ ਜੀ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸੱਚ ਸਦਾ ਰਹਿਣ ਵਾਲਾ ਪਾਰ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਦੀ ਸੱਤਿਆ, ਉਹ ਸੱਤ ਹੈ। ਅਸੱਤ ਕੀ ਹੈ? ਅਸੱਤ ਇਹ ਹੈ ਵੀ ਜ਼ਿੰਦਗੀ ਦੇ ਜਿਉਣ ਤੋਂ ਲਾ ਕੇ ਮਰਨ ਤੱਕ ਦਾ ਜਿਹੜਾ ਸਮਾਂ ਸਾਨੂੰ ਮਿਲਿਆ, ਇਹ ਰਹਿਣਾ ਨਹੀਂ। ਜਿੰਨਾ ਦ੍ਰਿਸ਼ਟਵਾਨ ਦੀਂਦਾ ਸਾਨੂੰ ਅੱਖਾਂ ਦੇ ਨਾਲ, ਜਾਇਦਾਦਾਂ, ਧੀ ਪੁੱਤ, ਮਾਂ ਬਾਪ, ਸੰਸਾਰ, ਇਹ ਰਹਿਣਾ ਨਹੀਂ। ਇਹ ਕਿਸੇ ਟਾਈਮ ਵਾਸਤੇ ਹੈ। ਸ਼ਾਸਤਰ ਦਾ ਸਾਧ ਸੰਗਤ ਜੀ ਵਿਚਾਰ ਹੈ, ਕਟਾਹ ਕੁੰਡਲ ਨਿਆਏ। ਕਟਾਹ ਕਹਿੰਦੇ ਨੇ ਕੜਾਹੇ ਨੂੰ, ਕੜਾਹੇ ਦੇ ਦੋ ਕੁੰਡੇ ਹੁੰਦੇ ਨੇ। ਜੇ ਦੋਹੇ ਕੁੰਡਿਆਂ ਤੋਂ ਫੜ ਕੇ ਕੜਾਹੇ ਨੂੰ ਤਹਾਂ ਚੱਕੀਏ, ਉਹਦਾ ਜਿਹੜਾ ਵਿਚਾਲਲਾ ਭਾਗ ਹੈ ਥੱਲਾ, ਉਹ ਐਟੋਮੈਟਿਕ ਤਾਹਾਂ ਚੱਕਿਆ ਜਾਂਦਾ। ਜੇ ਬੰਦੇ ਦਾ ਜੰਮਣ ਤੋਂ ਲਾ ਕੇ ਮਰਨ ਤੱਕ ਦਾ ਜਿਹੜਾ ਸਫ਼ਰ ਹੈ, ਉਹ ਗੁਰੂ ਦੀ ਰਜ਼ਾ ਦੇ ਵਿੱਚ ਹੋ ਜੇ, ਤਾਂ ਜਿਹੜਾ ਇਹਦਾ ਵਿੱਚ ਵਿਚਾਲੇ ਦਾ ਸਮਾਂ ਜੰਮਣ ਤੋਂ ਮਰਨ ਤੱਕ ਦਾ, ਉਹ ਐਟੋਮੈਟਿਕ ਸਫਲਾ ਹੋ ਜਾਂਦਾ। ਇਹ ਸਮੇਂ ਨੂੰ ਸਫਲਾ ਕਰਨ ਵਾਸਤੇ ਸਤਿਗੁਰੂ ਸਾਨੂੰ ਸੰਬੋਧਨ ਕਰਕੇ ਕਹਿੰਦੇ ਨੇ, ਭਾਈ ਤੂੰ ਪਰਮਾਤਮਾ ਵਾਲੇ ਪਾਸੇ ਜੁੜ। ਤੂੰ ਅਸੱਤ ਨੂੰ ਮੰਨੀ ਬੈਠਿਆ, ਸੱਤ ਨੂੰ ਛੱਡੀ ਬੈਠਿਆ। ਸੱਤ ਦਾ ਉਦੋਂ ਤੱਕ ਨਹੀਂ ਪਤਾ ਲੱਗਦਾ ਜਦ ਤੱਕ ਕੋਈ ਪੂਰਨ ਮਹਾਤਮਾ ਕਿਰਪਾ ਕਰਕੇ ਸੱਤ ਨੂੰ ਪ੍ਰਗਟ ਨਹੀਂ ਕਰਦਾ। ਸੱਤ ਦਾ ਪ੍ਰਗਟ ਹੋਣਾ ਕੋਈ ਸੌਖਾ ਨਹੀਂ। ਜਦੋਂ ਸੱਤ ਪ੍ਰਗਟ ਹੋਊਗਾ, ਉਦੋਂ ਇਹ ਨਹੀਂ ਵੀ ਕਹਿਤਾ ਜੀ ਮੈਂ ਤਾਂ ਜਾਣ ਲਿਆ ਜਾਂ ਮੇਰੀ ਕੋਈ ਅਵਸਥਾ ਬਣ ਗਈ। ਨਹੀਂ, ਇਹ ਕਹਿਣ 'ਚ ਵੀ ਨਹੀਂ ਆਉਂਦੀ ਗੱਲ, ਨਾ ਕੋਈ ਅਵਸਥਾ ਵਾਲੀ ਗੱਲ ਹੈ, ਨਾ ਕੋਈ ਦੱਸਣ ਚ ਆਉਂਦੀ ਹੈ, ਨਾ ਕੋਈ ਕਹਿਣ ਚ ਆਉਂਦੀ ਹੈ। ਇਹ ਤਾਂ ਬਸ ਇੱਕ ਅੰਦਰਲੇ ਅੰਦਰਲਾ ਆਪਦੇ ਆਪ ਨੂੰ ਉਸ ਗੱਲ ਦਾ ਪਤਾ ਲੱਗਦਾ, ਦੂਜੇ ਨੂੰ ਬੋਲ ਕੇ ਵੀ ਨਹੀਂ ਦੱਸ ਸਕਦਾ। ਹਾਂ, ਇਹ ਗੱਲ ਵੱਖਰੀ ਹੈ ਵੀ ਕਿਸੇ ਦੀ ਡਿਊਟੀ ਲਾਤੀ ਕਿਸੇ ਮਹਾਪੁਰਸ਼ ਨੇ ਵੀ ਭਾਈ ਤਾਂ ਇਹਨੂੰ ਸੱਤ ਬਾਰੇ ਬੋਲਣਾ ਹੈ, ਇਹ ਵੀ ਕੋਈ ਕਿਰਪਾ ਦੇ ਨਾਲ ਬੋਲਿਆ ਜਾਊਗਾ, ਨਹੀਂ ਸੱਤ ਬਾਰੇ ਕੋਈ ਬੋਲ ਨਹੀਂ ਸਕਦਾ। ਜਦੋਂ ਸੱਤ ਨੂੰ ਜਾਣ ਲਿਆ, ਸੱਤ ਦੇ ਵਿੱਚ ਅਭੇਦ ਹੋ ਗਿਆ, ਫੇਰ ਸਾਧ ਸੰਗਤ ਜੀ ਜਿਹੜੀ ਉਹਦੀ ਬਿਰਤੀ ਹੈ ਨਾ, ਉਹ ਬਿਰਤੀ ਸੰਤ ਬਣਦੀ ਹੈ, ਬਿਰਤੀ ਸੰਤ ਬਣਦੀ ਹੈ। ਸਰੀਰ ਤਾਂ ਬਾਅਦ ਚ ਸੰਤ ਬਣਦਾ ਹੈ। ਜਦੋਂ ਬਿਰਤੀ ਨੇ ਸੱਤ ਨੂੰ ਜਾਣ ਲਿਆ, ਸੱਤ ਵਾਲੇ ਪਾਸੇ ਜਾਈ ਜਾਂਦੀ ਹੈ, ਪਿੱਛੇ ਮੁੜਨ ਦਾ ਲਵੇ ਨਾ ਨਾ ਬੋਲੀ, ਅੱਗੇ ਅੱਗੇ ਹੀ ਗਰਕਦੀ ਜਾਂਦੀ ਹੈ। ਫੇਰ ਉਹ ਕੀ ਹੈ, ਜਿਹੜਾ ਦੁਨਿਆਵੀ ਜਿੰਨੇ ਹੈਗੇ ਨੇ ਇਹਦੇ ਕੰਡੇ ਸਰੀਰ ਦੇ ਵਿੱਚ, ਕੋਈ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਈਰਖਾ, ਦਵੈਸ਼, ਖੁਦੀ, ਤਕੱਬਰੀ, ਬੇਈਮਾਨੀ, ਨਿੰਦਿਆ, ਉਹ ਐਟੋਮੈਟਿਕ ਘਟਦੇ ਜਾਂਦੇ ਨੇ। ਉਹ ਇਹ ਨਹੀਂ ਵੀ ਕੋਈ ਇਹਦਾ ਕੋਈ ਯਤਨ ਹੁੰਦਾ ਵਿਸ਼ੇਸ਼, ਨਾ, ਐਟੋਮੈਟਿਕ ਅੰਦਰੋਂ ਉਹਦੇ ਹੀਣਤਾ ਆਈ ਜਾਂਦੀ ਹੈ ਵੀ ਇਹਨਾਂ ਗੱਲਾਂ ਚੋਂ ਨਹੀਂ ਤੈਂ ਜਾਣਾ। ਤੇ ਉਹਦਾ ਜਿਹੜਾ ਜੀਵਨ ਹੋ ਜਾਂਦਾ ਉਹ ਇੱਕ ਸੰਤ ਦਾ ਜੀਵਨ ਹੋ ਜਾਂਦਾ, ਧਰਮ ਦਾ ਜੀਵਨ ਹੋ ਜਾਂਦਾ। ਸੰਤ ਦਾ ਜੀਵਨ ਉਦੋਂ ਹੁੰਦਾ ਜਦੋਂ ਸਤਿਗੁਰੂ ਕਿਰਪਾ ਕਰਦਾ, ਗੱਲਾਂ ਨਾਲ ਨਹੀਂ ਕਿਸੇ ਦਾ ਹੁੰਦਾ। ਗੱਲਾਂ ਨਾਲ ਸੱਜਣ ਠੱਗ ਦਾ ਨਹੀਂ ਹੋਇਆ, ਬਲੀ ਕੰਧਾਰੀ ਦਾ ਨਹੀਂ ਹੋਇਆ, ਭੂਮੀਏ ਚੋਰ ਦਾ ਨਹੀਂ ਹੋਇਆ, ਗਨਕਾ ਬੇਸਵਾ ਦਾ ਨਹੀਂ ਹੋਇਆ, ਅਜਾਮਲ ਪਾਪੀ ਦਾ ਨਹੀਂ ਹੋਇਆ, ਹੋਰ ਪਤਾ ਨਹੀਂ ਮਾਤੜ ਕਿੰਨੇ ਕੁ। ਪਰ ਜਦੋਂ ਕਿਤੇ ਕਿਰਪਾ ਕਰਤੀ, ਐਸੀ ਕਿਰਪਾ ਕਰ ਦਿੰਦਾ ਤੇ ਉਹਦਾ ਜਿਹੜਾ ਜੀਵਨ ਹੈ ਉਹ ਐਸਾ ਹੋ ਜਾਂਦਾ ਜਿਉਂ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੇ। ਉਹ ਸਤ ਸਰੂਪ ਦੇ ਵਿੱਚ ਹਰ ਟਾਈਮ ਲੱਗਿਆ ਰਹਿੰਦਾ, ਆਪਦੇ ਸਰੂਪ ਦੇ ਵਿੱਚ, ਬ੍ਰਹਮ ਦੇ ਵਿੱਚ ਹਰ ਟਾਈਮ ਬਿਰਤੀ ਚਾਹੇ ਕਿਤੇ ਮਰਜ਼ੀ ਜਾਂਦੀ ਹੈ, ਉਹ ਮੋੜ ਕੇ ਫੇਰ ਉੱਥੇ ਹੀ ਲੱਗ ਜਾਂਦੀ ਹੈ। ਇੱਕ ਵਾਰ ਇੱਕ ਸੱਜਣ ਕਹਿਣ ਲੱਗਿਆ ਮਹਾਂਪੁਰਸ਼ਾਂ ਨੂੰ, ਕਹਿੰਦਾ ਮਹਾਰਾਜ ਮਨ ਨਹੀਂ ਖੜਦਾ। ਉਹ ਕਹਿੰਦੇ ਕਿੱਧਰ ਵਗ ਜਾਂਦਾ? ਕਹਿੰਦਾ ਜੀ ਇਹ ਸਾਡੀ ਸਾਰਿਆਂ ਦੀ ਸਵਾਲ ਹੈ। ਉਹ ਕਹਿੰਦਾ ਜੀ ਕਦੇ ਕਿਤੇ ਵਗ ਜਾਂਦਾ, ਕਦੇ ਕਿਤੇ ਵਗ ਜਾਂਦਾ। ਉਹ ਕਹਿੰਦੇ ਇੱਕ ਗੱਲ ਸਮਝੀ, ਇੱਕ ਸਮੁੰਦਰੀ ਬੇੜੇ ਦੇ ਉੱਤੇ ਕੌਣ ਬੈਠਾ ਹੈ? ਸਮੁੰਦਰੀ ਬੇੜੇ ਤੇ ਕੌਣ ਬੈਠਾ ਹੈ? ਉਹ ਜਿਹੜਾ ਕੌਂ ਬੇੜੇ ਤੇ ਬੈਠਾ ਹੈ, ਉਹਦੀ ਆਪਣੀ ਆਦਤ ਹੈ ਉਡਾਰੀਆਂ ਮਾਰਦਾ। ਜਦੋਂ ਉਡਾਰੀ ਮਾਰਦਾ, ਆਲੇ ਦੁਆਲੇ ਪਾਣੀਓ ਪਾਣੀ ਹੈ, ਕਿਤੇ ਬੈਠਣ ਨੂੰ ਜਗ੍ਹਾ ਨਹੀਂ। ਆਖਰ ਤੇ ਆ ਕੇ ਗੇੜਾ ਦੇ ਕੇ ਦੁਬਾਰੇ ਫੇਰ ਬੇੜੇ ਤੇ ਬਹਿ ਜਾਂਦਾ। ਉਹ ਕਹਿੰਦੇ ਤੇਰਾ ਮਨ ਉਡਾਰੀਆਂ ਮਾਰਦਾ, ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਦੇ ਮਗਰ ਨਾ ਲੱਗੀਏ ਪਲਕ ਪਲਕ ਮਨ ਹੋਰ। ਉਡਾਰੀਆਂ ਮਾਰਦਾ, ਪਰ ਗੇੜਾ ਦੇ ਕੇ ਆ ਕੇ ਭਾਈ ਆ ਜਿਹੜਾ ਸਮੁੰਦਰੀ ਬੇੜਾ ਸਮਝ ਸ਼ਬਦ ਤੈਨੂੰ ਦਿੱਤਾ, ਵਸਤੂ ਦਾ ਗਿਆਨ ਦਿੱਤਾ ਹੈ, ਇਹਨੇ ਗੇੜਾ ਖਾ ਕੇ ਆ ਕੇ ਉਸੇ ਨਾਲ ਜੁੜ ਜਾਣਾ। ਇਹਨੂੰ ਫੇਰ ਮੋੜ ਕੇ ਲਿਆ, ਫੇਰ ਉਹਦਾ ਜਦੋਂ ਐਸਾ ਜੀਵਨ ਹੋ ਜਾਂਦਾ, ਜਿਉਂ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਬਚਦੀ। ਦਿਮਾਗ ਫਟਣ ਵਾਲਾ ਹੋ ਜੂਗਾ, ਇਹ ਲੱਗੂਗਾ ਵੀ ਦਿਮਾਗ ਹਿੱਲ ਗਿਆ, ਕੋਈ ਦਵਾਈਆਂ ਬੂਟੀਆਂ ਨਾ ਲੈਣੀਆਂ ਪੈ ਜਾਣ, ਨੀਂਦ ਆਣੋਂ ਹਟ ਜੂਗੀ। ਜਦੋਂ ਉਹ ਵਸਤੂ ਦੇ ਨਾਲ, ਸ਼ਬਦ ਦੇ ਨਾਲ ਜੁੜੂਗਾ, ਫੇਰ ਜਾ ਕੇ ਮਨ ਨੂੰ ਸ਼ਾਂਤੀ ਆਊ, ਨਹੀਂ ਮਨ ਭਟਕਦਾ ਫਿਰੀ ਜਾਊਗਾ। ਉਹ ਸ਼ਬਦ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੁੰਦਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਬਚਦੀ, ਕੱਢ ਕੇ ਪਾਣੀ ਚੋਂ ਬਾਹਰ ਮਾਰੋ, ਤੜਫ ਤੜਫ ਕੇ ਮਰ ਜਾਂਦੀ ਹੈ। ਆਈ ਮੱਛੀ ਕੀ ਹੈ? ਸਾਡੀ ਬਿਰਤੀ। ਪਾਣੀ ਕੀ ਹੈ? ਸਤ ਸਰੂਪ। ਸਤ ਸਰੂਪ ਕਬੀਰ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ, ਕਬੀਰ ਏਕ ਅਚੰਭਾ ਦੇਖਿਆ ਭਾਈ, ਜਲ ਕੀ ਮਛਲੀ ਤਰਵਰ ਵਿਆਹੀ। ਉਹ ਕਹਿੰਦੇ ਇੱਕ ਅਚੰਭਾ ਦੇਖਿਆ, ਜਲ 'ਚ ਰਹਿਣ ਵਾਲੀ ਮੱਛੀ ਦਰਖਤ ਤੇ ਚੜ੍ਹ ਗਈ। ਸਤ ਸਰੂਪ ਦੇ ਵਿੱਚ ਆ ਕੇ ਕਿਤੇ ਬਾਣੀ ਆ ਗਈ। ਪਰ ਇੱਕ ਵਿਦਵਾਨ ਕੋਈ ਕਹਿਣ ਲੱਗਿਆ, ਜਿਹੜਾ ਮੇਰੇ ਵਰਗਾ ਗ੍ਰੰਥਾਂ ਨੂੰ ਪੜ੍ਹਨ ਵਾਲਾ ਸੀ, ਕਹਿੰਦਾ ਕਬੀਰ ਕਿੰਨਾ ਝੂਠ ਬੋਲਦਾ, ਮੱਛੀ ਤਾਂ ਪਾਣੀ ਤੋਂ ਬਿਨਾਂ ਇੱਕ ਮਿੰਟ ਨਹੀਂ ਸਾਰਦੀ, ਦਰਖਤ ਤੇ ਕਿਵੇਂ ਚੜ੍ਹ ਗਈ? ਪਰ ਕਬੀਰ ਕਹਿੰਦਾ, ਉਹ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ,
ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ, ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਉਹ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ,
ਫਸ ਗਈ ਮਾਨ ਵਡਿਆਈਆਂ 'ਚ,
ਫਸ ਗਈ ਮਾਨ ਵਡਿਆਈਆਂ 'ਚ,
ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਤੇਰੀ ਬਿਰਤੀ ਸਰੂਪ ਨੂੰ ਛੱਡ ਕੇ, ਬਿਰਤੀ ਸਤ ਸਰੂਪ ਨੂੰ ਛੱਡ ਕੇ, ਫਸ ਗਈ ਮਾਨ ਵਡਿਆਈਆਂ 'ਚ। ਸਤ ਸਰੂਪ ਨੂੰ ਛੱਡ ਕੇ ਫਸ ਗਈ ਮਾਨ ਵਡਿਆਈਆਂ 'ਚ।
ਛੱਡ ਕੇ
ਛੱਡ ਕੇ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਸਰੂਪ ਨੂੰ ਛੱਡ ਕੇ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਸੁਰਤੀ ਸਤ ਸਰੂਪ ਨੂੰ ਛੱਡ ਕੇ ਓਏ, ਬਿਰਤੀ ਸਤ ਸਰੂਪ ਨੂੰ ਛੱਡ ਕੇ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਸਤ ਸਰੂਪ ਨੂੰ ਛੱਡ ਕੇ
ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਸਤ ਸਰੂਪ ਨੂੰ ਛੱਡ ਕੇ ਫਸ ਗਈ ਮਾਨ ਵਡਿਆਈਆਂ 'ਚ, ਫਸ ਗਈ ਮਾਨ ਵਡਿਆਈਆਂ 'ਚ।
ਤੂੰ ਤਾਂ ਦੋਸ਼ ਬੱਦਲਾਂ ਨੂੰ ਦੇਵੇਂ, ਤੂੰ ਤਾਂ ਦੋਸ਼ ਬੱਦਲਾਂ ਨੂੰ ਦੇਵੇਂ, ਓਏ ਟਿੱਬਿਆਂ ਤੇ ਨੀਰ ਨਾ ਖੜੇ ਸੱਜਣਾ, ਸੱਜਣਾ, ਓਏ ਟਿੱਬਿਆਂ ਤੇ ਨੀਰ ਨਾ ਖੜੇ, ਤੂੰ ਤਾਂ ਦੋਸ਼,
ਦੋਸ਼ ਬਦਲਾਂ ਨੂੰ ਦੇਵੇਂ, ਟਿੱਬਿਆਂ ਤੇ ਨੀਰ ਨਾ ਖੜੇ ਪਿਆਰੇ,
ਓ ਪਿਆਰੇ,
ਓ ਟਿੱਬਿਆਂ ਤੇ ਨੀਰ ਨਾ ਖੜੇ,
ਤੂੰ ਤਾਂ ਦੋਸ਼, ਉਹ ਦੋਸ਼ ਬਦਲਾਂ ਨੂੰ ਦੇਵੇਂ, ਤੂੰ ਤਾਂ ਦੋਸ਼, ਦੋਸ਼ ਬਦਲਾਂ ਨੂੰ ਦੇਵੇਂ,
ਟਿੱਬਿਆਂ ਤੇ ਨੀਰ ਨਾ ਖੜੇ ਪਿਆਰੇ, ਪਿਆਰੇ,
ਉਹ ਟਿੱਬਿਆਂ ਤੇ ਨੀਰ ਨਾ ਖੜੇ, ਤੂੰ ਤਾਂ ਦੋਸ਼।
ਓਏ ਦੋਸ਼ ਬੱਦਲਾਂ ਨੂੰ ਦੇਵੇਂ ਸੱਜਣਾ, ਦੋਸ਼ ਬੱਦਲਾਂ ਨੂੰ ਦੇਵੇਂ।
ਬਦਲਾਂ ਨੂੰ ਦੇਵੇਂ, ਦੋਸ਼ ਬਦਲਾਂ ਨੂੰ ਦੇਵੇਂ,
ਹਾਂ, ਦੋਸ਼
ਬਦਲਾਂ ਨੂੰ ਦੇਵੇਂ, ਦੋਸ਼ ਬਦਲਾਂ ਨੂੰ ਦੇਵੇਂ।
ਤੂੰ ਤਾਂ ਦੋਸ਼ ਬੱਦਲਾਂ ਨੂੰ ਦੇਵੇਂ, ਓਏ ਟਿੱਬਿਆਂ ਤੇ ਨੀਰ ਨਾ ਖੜੇ ਵੀਰ ਨਾ, ਵੀਰ ਨਾ, ਓਏ ਟਿੱਬਿਆਂ ਤੇ ਨੀਰ ਨਾ ਖੜੇ, ਤੂੰ ਤਾਂ ਦੋਸ਼।
ਬਦਲਾਂ ਨੂੰ ਦੇਵੇਂ, ਤੂੰ ਤਾਂ ਦੋਸ਼, ਦੋਸ਼ ਬਦਲਾਂ ਨੂੰ ਦੇਵੇਂ, ਟਿੱਬਿਆਂ ਤੇ ਨੀਰ ਨਾ ਖੜੇ ਪਿਆਰੇ, ਪਿਆਰੇ,
ਉਹ ਟਿੱਬਿਆਂ ਤੇ ਨੀਰ ਨਾ ਖੜੇ, ਤੂੰ ਤਾਂ ਦੋਸ਼।
ਤੂੰ ਤਾਂ ਦੋਸ਼ ਬਦਲਾਂ ਨੂੰ ਦੇਵੇਂ, ਤੂੰ ਤਾਂ ਦੋਸ਼, ਦੋਸ਼ ਬਦਲਾਂ ਨੂੰ ਦੇਵੇਂ, ਟਿੱਬਿਆਂ ਤੇ ਨੀਰ ਨਾ ਖੜੇ ਸੱਜਣਾ, ਸੱਜਣਾ, ਉਹ ਟਿੱਬਿਆਂ ਤੇ ਨੀਰ ਨਾ ਖੜੇ, ਤੂੰ ਤਾਂ ਦੋਸ਼।
ਫਰੀਦਾ ਘਰ ਜਿਨ੍ਹਾਂ ਵਡਿਆਈਆਂ, ਧਨ ਜੋਬਨ ਆਗਾ, ਖਾਲੀ ਚੱਲੇ ਧਣੀ ਸਿਓ, ਟਿੱਬੇ ਜਿਉ ਮੇਮਾ।